ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ, ਤੇ ਇਸ ਵੀਡੀਓ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੀ ਸਪੈਸ਼ਲ ਬੁੱਕ ਬਾਰੇ, ਜਿਹੜੀ ਕਿ ਹੈ ਜੀ ਪੰਜਾਬ ਜੀਕੇ ਦੀ। ਤੁਸੀਂ ਪੰਜਾਬ ਦੀ ਕਿਸੇ ਵੀ ਭਰਤੀ ਦਾ ਐਗਜ਼ਾਮ ਦੇਣਾ ਹੋਏ, ਇਹ ਬੁੱਕ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲੀ ਹੈ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਜੀ ਤਿੰਨ ਹਜ਼ਾਰ ਪਲੱਸ ਕੁਐਸਚਨ, ਐਮਸੀਕਿਊ ਵੀ ਰਹਿਣਗੇ ਇੱਥੇ, ਜਿਹੜੇ ਕੁਐਸਚਨ ਹੋਣਗੇ ਵਨ ਲਾਈਨਰ ਵੀ ਰਹਿਣਗੇ, ਡਿਟੇਲ ਵੀ ਰਹੇਗੀ। ਸੋ ਇਸ ਤੋਂ ਬਾਅਦ ਦੋਸਤੋ ਤੁਹਾਡਾ ਪੰਜਾਬ ਜੀਕੇ ਦਾ ਕੋਈ ਕੁਐਸਚਨ ਨਹੀਂ ਜਾਣ ਵਾਲਾ। ਸੋ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ ਕੰਪਲੀਟ ਆਪਾਂ ਬੁੱਕ ਦੀ ਇਨਫੋਰਮੇਸ਼ਨ ਤੁਹਾਨੂੰ ਦੇਣ ਵਾਲੇ ਹਾਂ ਤੇ ਕੰਟੈਂਟ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੀ ਬੁੱਕ ਹੈ। ਤਾਂ ਸਭ ਤੋਂ ਪਹਿਲਾਂ ਦੋਸਤੋ ਇੱਥੇ ਆਪਾਂ ਵਨ ਲਾਈਨਰ ਦੀ ਗੱਲ ਕਰੀਏ ਤਾਂ ਇੱਥੋਂ ਤੁਸੀਂ ਦੇਖ ਸਕਦੇ ਹੋ, ਪੂਰੇ ਬੇਸਿਕ ਤੋਂ ਸ਼ੁਰੂ ਕਰਕੇ ਹਾਈ ਲੈਵਲ ਤੱਕ ਦੇ ਕੁਐਸਚਨ ਤੁਹਾਨੂੰ ਇਸ ਬੁੱਕ ਦੇ ਵਿੱਚ ਪ੍ਰੋਵਾਈਡ ਕਰਵਾਏ ਗਏ ਹੈ। ਜਦੋਂ ਤੁਸੀਂ ਰੀਡ ਕਰੋਗੇ ਤਾਂ ਤੁਹਾਨੂੰ ਅਹਿਸਾਸ ਹੋਏਗਾ ਕਿ ਹਾਂ, ਵਾਕਈ ਬੁੱਕ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਹੈ ਤੇ ਬਹੁਤ ਵਧੀਆ ਕੰਟੈਂਟ ਇੱਥੇ ਤਿਆਰ ਕੀਤਾ ਗਿਆ ਹੈ। ਸੋ ਸਭ ਤੋਂ ਪਹਿਲੇ ਜਿਵੇਂ ਕੁਐਸਚਨਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਸ਼ਾਬਦਿਕ ਅਰਥ ਤੋਂ ਜਿਹੜਾ ਹੈ ਇਹ ਆਪਣਾ ਕੰਟੈਂਟ ਸ਼ੁਰੂ ਹੁੰਦਾ ਹੈ, ਠੀਕ ਹੈ। ਤਾਂ ਪੰਜਾਬ ਦਾ ਬਾਈ ਸ਼ਾਬਦਿਕ ਅਰਥ ਕੀ ਹੁੰਦਾ ਜੀ? ਪੰਜ ਦਰਿਆਵਾਂ ਦੀ ਧਰਤੀ। ਤੇ ਨੈਕਸਟ ਜਿਹੜੇ ਪੰਜਾਬ ਦੇ ਪ੍ਰਤੀਕ ਪੰਜ ਦਰਿਆ ਜਿਹੜੇ ਆ ਉਹ ਕਿਹੜੇ-ਕਿਹੜੇ ਨੇ ਜੀ? ਇਹ ਹੈ ਜੀ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਇਸ ਤਰੀਕੇ ਨਾਲ ਬੇਸਿਕ ਤੋਂ ਬੇਸਿਕ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ, ਹਾਈ ਤੋਂ ਹਾਈ ਕੁਐਸਚਨ ਵੀ ਦੇਖਣ ਨੂੰ ਮਿਲਣਗੇ। ਜਿਵੇਂ ਹੁਣ ਇਹ ਪੰਜ ਦਰਿਆ ਹੋ ਗਏ, ਇਹਨਾਂ ਦੇ ਜਿਹੜੇ ਯੂਨਾਨੀ ਨਾਂ ਹੈ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਇਸ ਤੋਂ ਇਲਾਵਾ ਸੰਸਕ੍ਰਿਤਿਕ ਨਾਂ ਹੈ ਜਿਹੜੇ ਉਹ ਵੀ ਦੇਖਣ ਨੂੰ ਮਿਲ ਜਾਣਗੇ। ਸੋ ਪੂਰੀ ਡਿਟੇਲ ਬੁੱਕ ਤੁਹਾਨੂੰ ਇੱਥੇ ਮਿਲਣ ਵਾਲੀ ਹੈ, ਠੀਕ ਹੈ। ਇਹ ਤਾਂ ਹੋ ਗਈ ਆਪਣੀ ਵਨ ਲਾਈਨਰ। ਤਾਂ ਦੋਸਤੋ ਇਹ ਹੈ ਜੀ ਆਪਣੀ ਸੈਕਿੰਡ ਬੁੱਕ, ਤੇ ਇਸ ਦੇ ਵਿੱਚ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਮਿਲੇਗੀ, ਨਾਲ ਨਾਲ ਤੁਹਾਨੂੰ ਐਮਸੀਕਿਊ ਕੁਐਸਚਨ ਜਿਹੜੇ ਤਕਰੀਬਨ ਬਾਰਾਂ ਤੇਰਾਂ ਸੌ ਕੁਐਸਚਨ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ ਤੇ ਇਨਡਾਇਰੈਕਟ ਵੇ ਦੇ ਵਿੱਚ ਤੁਸੀਂ ਪੰਦਰਾਂ ਸੌ ਤੱਕ ਕੁਐਸਚਨ ਇੱਥੇ ਕਵਰ ਕਰੋਗੇ। ਸੋ ਸਭ ਤੋਂ ਪਹਿਲਾਂ ਇੰਪੋਰਟੈਂਟ ਇਹ ਜਾਣਕਾਰੀ ਦਾ ਟੇਬਲ ਹੋਏਗਾ ਜੀ, ਤੇ ਇੱਕ ਸੌ ਇੱਕ ਪਰਸੈਂਟ ਲਿਖ ਕੇ ਰੱਖ ਲਿਓ ਵੀ, ਸਕਰੀਨਸ਼ਾਟ ਲੈ ਕੇ ਰੱਖ ਲਿਓ, ਇੱਕ ਸੌ ਇੱਕ ਪਰਸੈਂਟ ਇਸ ਟੇਬਲ ਦੇ ਵਿੱਚੋਂ ਤੁਹਾਨੂੰ ਪੇਪਰ ਵਿੱਚ ਕੁਐਸਚਨ ਦੇਖਣ ਨੂੰ ਮਿਲ ਜਾਏਗਾ, ਠੀਕ ਹੈ। ਤਾਂ ਇਹ ਟੇਬਲ ਦਿੱਤਾ ਗਿਆ ਜਿਸ ਦੇ ਵਿੱਚ ਪੰਜਾਬ ਦੀ ਪੂਰੀ ਜਿਹੜੀ ਬੇਸਿਕ ਜਾਣਕਾਰੀ ਦਿੱਤੀ ਗਈ ਹੈ, ਜਿਹੜੀ ਕਿ ਹਮੇਸ਼ਾ ਪੇਪਰਾਂ ਦੇ ਵਿੱਚ ਬਣਦੀ ਹੈ, ਠੀਕ ਆ। ਉਸ ਤੋਂ ਬਾਅਦ ਤੁਸੀਂ ਦੇਖੋਗੇ ਗੁਰੂ ਸਾਹਿਬਾਨ ਦੇ ਰਾਹੀਂ ਜਿਹੜੇ ਵਸਾਏ ਗਏ ਸ਼ਹਿਰ ਹੈ, ਉਹਨਾਂ ਦੇ ਦੁਆਰਾ ਰਚਿਤ ਜਿਹੜੇ ਸ਼ਬਦ ਹੈ, ਇਸ ਤੋਂ ਇਲਾਵਾ ਉਹਨਾਂ ਦੀ ਰਾਗ ਜਿਹੜੇ ਕਿ ਪੇਪਰ ਇਹਦੇ ਵਿੱਚ ਬਹੁਤ ਜ਼ਿਆਦਾ ਪੁੱਛੇ ਜਾਂਦੇ ਹੈ, ਉਹਨਾਂ ਦੀ ਇੱਕੋ ਨਾਲ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ, ਠੀਕ ਹੈ। ਇਸ ਤਰੀਕੇ ਨਾਲ ਜਿਹੜੇ ਪੰਜਾਬ ਦੇ ਜਿਹੜੇ ਲੇਖਕ ਹੈ ਉਪਨਾਵਾਂ ਦੇ ਨਾਲ ਮਸ਼ਹੂਰ ਹੈ ਤੇ ਇਹਨਾਂ ਬਾਰੇ ਕੁਐਸਚਨ ਵੀ ਬਣ ਜਾਂਦੇ ਹੈ, ਠੀਕ ਹੈ। ਸੋ ਇਹਨਾਂ ਦੀ ਇਨਫੋਰਮੇਸ਼ਨ ਦਿੱਤੀ ਗਈ ਹੈ। Then ਉਸ ਤੋਂ ਬਾਅਦ ਸ਼ੁਰੂ ਹੁੰਦਾ ਜੀ ਐਮਸੀਕਿਊ ਵਾਲਾ ਪੋਰਸ਼ਨ, ਤੇ ਇਸ ਤਰੀਕੇ ਨਾਲ ਦੋਸਤੋ ਇਸ ਦੇ ਵਿੱਚ ਜਿਹੜੇ ਐਮਸੀਕਿਊ ਦਿੱਤੇ ਗਏ ਹੈ। ਸੋ ਇਹ ਦੋਵੇਂ ਬੁੱਕ ਦੋਸਤੋ ਅੱਜ ਤੁਸੀਂ ਜੇ ਬਾਏ ਕਰਦੇ ਹੋ, ਸਪੈਸ਼ਲ ਆਫਰ ਤੁਹਾਨੂੰ ਮਿਲੇਗਾ, ਸਿਰਫ ਨੜਿੰਨਵੇਂ ਰੁਪੀਸ ਦੇ ਵਿੱਚ ਤੁਸੀਂ ਇਹਨਾਂ ਦੀ ਪੀਡੀਐਫ ਜਿਹੜੀ ਹੈ ਉਹ ਲੈ ਸਕਦੇ ਹੋ। ਦੋਵੇਂ ਬੁੱਕ ਮਿਲਣਗੀ ਜੀ, ਵਨ ਲਾਈਨਰ ਜਿਹੜੀ ਕਿ ਪਹਿਲਾਂ ਮੈਂ ਤੁਹਾਨੂੰ ਚੈੱਕ ਕਰਵਾਈ, ਬਾਕੀ ਤੁਸੀਂ ਆਪਣੇ ਗਰੁੱਪ ਦੇ ਵਿੱਚ ਦੇਖ ਲਿਓ। ਪੰਜਾਬ ਗਰੁੱਪ ਡੀ ਦਾ ਜਿਹੜਾ ਅਫੀਸ਼ੀਅਲ ਗਰੁੱਪ ਆ ਉਸ ਦੇ ਵਿੱਚ ਮੈਂ ਇਹਨਾਂ ਦੀ ਜਿਹੜੀ ਸਕਰੀਨਸ਼ਾਟ ਹੈ ਉਹ ਕਾਫੀ ਸ਼ੇਅਰ ਕੀਤੀ ਹੈ, ਉੱਥੇ ਤੁਸੀਂ ਦੇਖ ਲਿਓ ਕੰਟੈਂਟ ਇਹਨਾਂ ਦਾ, ਬਾਕੀ ਮੈਂ ਤੁਹਾਨੂੰ ਚੈੱਕ ਕਰਵਾਤਾ, ਠੀਕ ਹੈ।
ਤਾਂ ਇਹ ਦੋਵੇਂ ਬੁੱਕ ਦੋਸਤੋ ਨੜਿੰਨਵੇਂ ਰੁਪੀਸ ਦੇ ਵਿੱਚ ਅੱਜ ਤੁਹਾਨੂੰ ਮਿਲ ਜੇਗੀ। ਜੇ ਬਾਏ ਕਰਨਾ ਤਾਂ ਬਾਈ ਫਟਾਫਟ ਬਾਏ ਕਰ ਲਿਓ, ਠੀਕ ਹੈ? ਫਿਰ ਤੁਸੀਂ ਕੱਲ ਨਾ ਆਖਿਓ ਕਿ ਇਹਨਾਂ ਦਾ ਪ੍ਰਾਈਸ ਲੋ ਕਰ ਦਿਓ। ਤੇ ਇਹ ਜਿਹੜੀ ਬੁੱਕ ਹੈ ਦੋਸਤੋ, ਸਿਰਫ ਤੁਹਾਨੂੰ ਪੰਜਾਬ ਸਟੱਡੀ ਗਰੁੱਪ ਦੇ ਐਪ ਦੇ ਵਿੱਚ ਹੀ ਮਿਲੇਗੀ। ਉੱਥੇ ਹੀ ਜਾ ਕੇ ਤੁਸੀਂ ਇਹਨਾਂ ਨੂੰ ਰੀਡ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਤੇ ਸਾਰੀ ਜਿਹੜੀ ਦੋ ਬੁੱਕ ਹੈ, ਜਿਹੜਾ ਤੁਸੀਂ ਮੰਨ ਕੇ ਚਲੋ ਤਕਰੀਬਨ ਤੁਹਾਡਾ ਛੇ ਸੱਤ ਸੌ ਰੁਪਈਆਂ ਦਾ ਕੰਟੈਂਟ ਸਿਰਫ ਨੜਿੰਨਵੇਂ ਰੁਪੀਸ ਦੇ ਵਿੱਚ ਤੁਹਾਨੂੰ ਮਿਲ ਰਿਹਾ ਹੈ। ਇਹ ਸਪੈਸ਼ਲ ਉਪਰਾਲਾ ਤੁਹਾਡੇ ਵਾਸਤੇ ਕੀਤਾ ਗਿਆ ਹੈ, ਸੋ ਤੁਸੀਂ ਇਸ ਦਾ ਵੱਧ ਤੋਂ ਵੱਧ ਬੈਨੀਫਿਟ ਲੈਣਾ ਹੈ। ਤੇ ਜਿਹੜੇ ਵੀ ਜਵਾਨ ਇੱਥੇ ਬੁੱਕ ਬਾਏ ਕਰ ਰਹੇ ਹੈ, ਠੀਕ ਆ, ਆਪ ਦਾ ਰਿਵਿਊ ਜਿਹੜਾ ਤੁਸੀਂ ਜ਼ਰੂਰ ਦੇਣਾ ਹੈ ਕਿ ਤੁਹਾਨੂੰ ਕੰਟੈਂਟ ਜਿਹੜਾ ਕਿੱਦਾਂ ਦਾ ਲੱਗ। ਬਾਏ ਕਰਨ ਵਾਸਤੇ ਫਟਾਫਟ ਤੁਸੀਂ ਆਪਣਾ ਪੰਜਾਬ ਸਟੱਡੀ ਗਰੁੱਪ ਨਾਂ ਦਾ ਐਪ ਜਿਹੜਾ ਡਾਊਨਲੋਡ ਕਰ ਲੈਣਾ ਹੈ, ਜਾਂ ਆਪਣਾ WhatsApp number ਹੈ, ਇਸ ਦੇ ਉੱਤੇ ਸਿਰਫ ਬੁੱਕ ਲਿਖ ਕੇ ਮੈਸੇਜ ਕਰ ਦੇਣਾ, ਉੱਥੇ ਤੁਹਾਨੂੰ ਲਿੰਕ ਪ੍ਰੋਵਾਈਡ ਕਰਵਾ ਦਿੱਤਾ ਜਾਏਗਾ। ਤੇ ਫਟਾਫਟ ਡਾਇਰੈਕਟਲੀ ਤੁਸੀਂ ਇਹਨਾਂ ਨੂੰ ਬਾਏ ਕਰ ਲਿਓ ਬਿਨਾਂ ਦੇਰੀ ਤੋਂ, ਕਿਉਂਕਿ ਬਾਅਦ ਦੇ ਵਿੱਚ ਦੋਸਤੋ ਇਹ ਮੌਕਾ ਤੁਹਾਨੂੰ ਨਹੀਂ ਮਿਲਣ ਵਾਲਾ, ਠੀਕ ਹੈ? ਫਿਰ ਉਹ ਸਦਾ ਲਈ ਰੈਗੂਲਰ ਪ੍ਰਾਈਸ ਰਹੇਗੀ ਜੀ ਇੱਕ ਸੌ ਨੜਿੰਨਵੇਂ ਰੁਪਈਆ ਇੱਕ ਬੁੱਕ ਦਾ, ਠੀਕ ਹੈ? ਤਾਂ ਅੱਜ ਸਪੈਸ਼ਲ ਆਫਰ ਮੈਂ ਤੁਹਾਨੂੰ ਇਹ ਪ੍ਰੋਵਾਈਡ ਕਰਵਾਇਆ ਹੈ, ਜਰੂਰ ਤੁਸੀਂ ਇਸ ਦਾ ਬੈਨੀਫਿਟ ਲਿਓ। ਤੇ ਬਾਕੀ ਤੁਹਾਡੇ ਸਵਾਲ ਜਵਾਬ ਜਿਹੜੇ ਵੀ ਹੈ ਕਮੈਂਟ ਬਾਕਸ ਦੇ ਵਿੱਚ ਪੁੱਛ ਲਿਓ, ਠੀਕ ਹੈ? ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ।